ਅੱਜ ਸੁਜਾਨਪੁਰ ਦੇ ਵਿੱਚ ਬੀਜੇਪੀ ਆਗੂਆਂ ਵੱਲੋਂ ਸੀਵਰੇਜ ਬੋਰਡ ਦੇ ਖਿਲਾਫ ਕੀਤਾ ਗਿਆ ਧਰਨਾ ਪ੍ਰਦਰਸ਼ਨ। ਜਾਣਕਾਰੀ ਦਿੰਦੇ ਹੋਏ ਡਿਪਟੀ ਸਪੀਕਰ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸੁਜਾਨਪੁਰ ਵਾਸੀਆਂ ਨੂੰ ਸੀਵਰੇਜ ਬੋਰਡ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਿਸੇ ਪ੍ਰਕਾਰ ਦੀ ਵੀ ਇਹਦੇ ਕੋਲ ਪਰਮਿਸ਼ਨ ਨਹੀਂ ਹੈਗੀ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਗੱਲ ਕੀਤੀ ਹੈ ਵਾਰਡ ਨੰਬਰ 13 ਦੀ, ਤਾਂ ਉੱਥੇ ਤੇ ਇਹਨਾਂ ਨੇ ਵੱਡੇ ਵੱਡੇ ਖੱਡੇ ਕਰਕੇ ਲੋਕਾਂ ਦੀ ਮੌਤ ਦਾ ਜਰੀਆ ਬਣਾ ਦਿੱਤਾ ਹੈ। ਜਦੋਂ ਵੀ ਸੀਵਰੇਜ ਬੋਰਡ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਜਲਦ ਹੀ ਕੰਮ ਲਗਾ ਦਿੱਤਾ ਜਾਏਗਾ, ਲੇਕਿਨ ਕੋਈ ਵੀ ਕੰਮ ਨਹੀਂ ਲਗਾਇਆ ਗਿਆ ਕਿ ਉਹ ਇੰਤਜ਼ਾਰ ਕਰਦੇ ਨੇ ਕੋਈ ਵੱਡੇ ਹਾਦਸੇ ਦਾ। ਜਦੋਂ ਤੱਕ ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਵੇਗਾ, ਉਦੋਂ ਤੱਕ ਸੀਵਰੇਜ ਬੋਰਡ ਨਹੀਂ ਜਾਗੇਗਾ। ਸਰਕਾਰਾਂ ਵੱਲ ਦਾਅਵੇ ਅਤੇ ਵਾਅਦੇ ਕੀਤੇ ਜਾ ਰਹੇ ਹਨ ਕਿ ਸਮਾਰਟ ਸਿਟੀਆਂ ਬਣਾਈਆਂ ਜਾ ਰਹੀਆਂ ਨੇ। ਅਗਰ ਇਹੀ ਗੱਲ ਕੀਤੀ ਜਾਵੇ ਸ਼ਹਿਰ ਦੀ, ਤਾਂ ਸ਼ਹਿਰ ਨੂੰ ਗੰਦਗੀ ਵਾਸਤੇ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਦਨੇਤ ਸਿੰਘ ਬੱਬੂ ਨੇ ਕਿਹਾ ਕਿ ਅਗਰ ਜਲਦ ਹੀ ਇਹਦੇ ਤੇ ਕਾਰਵਾਈ ਨਹੀਂ ਕੀਤੀ ਗਈ ਤਾਂ ਇਹ ਸੰਘਰਸ਼ ਲੰਬੇ ਸਮੇਂ ਲਈ ਚੱਲੇਗਾ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਹੁਣ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਇਸ ਤੇ ਕੋਈ ਕਾਰਵਾਈ ਕਰ ਰਿਹਾ ਜਾਂ ਜਿਵੇਂ ਦਾ ਤਿਵੇਂ ਹੀ ਸੰਘਰਸ਼ ਚੱਲਦਾ ਰਹਿੰਦਾ ਹੈ। ਦੇਖੋ ਪੂਰੀ ਖਬਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਸੀਵਰੇਜ ਬੋਰਡ ਮੁਰਦਾਬਾਦ! ਮੰਡੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕਿ ਸੀਵਰੇਜ ਬੋਰਡ ਜਿਹੜਾ ਨਾ ਜੀ, ਪਾਈਪਾਂ ਪਾਇਆ ਕਰਦਾ, ਸੀਵਰੇਜ ਪਾਇਆ ਕਰਦਾ। ਪੈਸੇ ਇਹਨਾਂ ਕੋਲ ਆਏ ਦੇ ਨੇ, ਕੰਮ ਇਹਨਾਂ ਨੇ ਕਰਨਾ ਕੋਈ ਨਹੀਂ, ਵਿੱਚ ਘਰ ਕੰਮ ਛੱਡ ਕੇ ਚੱਲ ਜਾਣਾ। ਇਹ ਜਿਹੜਾ ਵਾਰਡ ਆ ਨਾ ਸੋਲੀ ਭੋਲੀ, ਇਹ ਆਪਣੇ ਠੰਡੀ ਖੂਹੀ, 14 ਨੰਬਰ ਵਾਰਡ ਆ, 14 ਨੰਬਰ ਵਾਰਡ ਹੈ ਇਹ ਕਰੀਬ। ਪਹਿਲਾਂ ਇਧਰੋਂ ਪਾਣੀ ਜਾਣਾ, ਫਿਰ ਪਾਣੀ ਵਾਪਸ ਫਿਰ ਉਧਰ ਬਾਬੂ ਨਹਿਰ ਸੁੱਟ ਦੇਣਾ। ਨਾ ਇਹਨਾਂ ਕੋਲੋਂ ਨੈਸ਼ਨਲ ਹਾਈਵੇ ਦੀ ਪਰਮਿਸ਼ਨ ਹੈ, ਨਾ ਕੋਈ ਪਲੈਨਿੰਗ ਹੈ। ਸਿਰਫ ਜਿਹੜੇ ਪੈਸੇ ਆਏ ਦੇ ਨੇ ਸੀਵਰੇਜ ਬੋਰਡ ਦੇ, ਉਹ ਪੈਸੇ ਖਾਣੇ। ਔਰ ਦੇਖੋ ਇਸ ਵਾਰਡ ਦੇ ਹਾਲਾਤ ਦੇਖੋ, 14 ਨੰਬਰ ਵਾਰਡ ਜਿਹਦੀ ਗਲੀਆਂ ਦੇਖੋ ਕਿੰਨਾ ਕਿੰਨਾ ਬੁਰਾ ਹਾਲ ਹੈ।
13 ਨੰਬਰ, 13।
13 ਨੰਬਰ ਵਾਰਡ ਹੈ, ਗਲੀਆਂ ਸਾਰੇ ਪੁੱਟੇ ਦੀਆਂ। ਔਰ ਅੱਗੇ ਜਾਓ ਤੁਸੀਂ ਲਾਸਟ ਬੀਡੀਓ ਦਫ਼ਤਰ ਲੱਗੇ, ਉੱਥੇ ਕਿੰਨਾ ਗੰਦ ਪਿਆ। ਸਾਰਾ ਦਾ ਸਾਰਾ ਇਹਨਾਂ ਦੇ ਕਾਰਨ ਹੈ। ਔਰ ਇਹਨਾਂ ਸ਼ਹਿਰ ਵੀ ਪੁੱਟਣਾ, ਇਹਨਾਂ ਨੇ ਸੁਜਾਨਪੁਰ ਸ਼ਹਿਰ ਵੀ ਪੁੱਟਣਾ ਔਰ ਉਹ ਵੀ ਬਾਅਦ ਚੋਂ ਕੋਈ ਸੁੱਧ ਨਹੀਂ ਲੈਣੀ, ਉਹ ਵੀ ਵਿੱਚ ਘਰ ਰਹਿ ਜਾਣਾ। ਦੇਖੋ, ਪਹਿਲੀ ਗੱਲ ਤੇ ਇਹ ਕਿ ਇਹਨਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਸੀ ਨੈਸ਼ਨਲ ਹਾਈਵੇ ਕੋਲੋਂ ਵੀ ਕਿਆ ਅਸੀਂ ਅੰਡਰਗਰਾਉਂਡ ਪਾਈਪਾਂ ਪਾ ਸਕਦੇ ਹਾਂ। ਜੇ ਕੱਲ ਨੂੰ ਨੈਸ਼ਨਲ ਹਾਈਵੇ ਵਾਲੇ ਪਰਮਿਸ਼ਨ ਹੀ ਨਾ ਦੇਣ, ਫਿਰ ਪਾਣੀ ਕਿੱਦਾਂ ਇਹਨਾਂ ਨੇ ਵਾਪਸ ਜਾਣਾ ਫਿਰ? ਜੇ ਕਿਤੇ ਕੋਈ ਪਲੈਨਿੰਗ ਬਣਾਉਂਦੇ ਜਾਂ ਇਹ ਏਰੀਆ ਜਿਹੜਾ ਵੱਖਰਾ ਕਰ ਦਿੰਦੇ, ਇਹਦਾ ਪਾਣੀ ਕੋਈ ਇੱਧਰ ਫਿਲਟਰ ਕਰਕੇ ਸੁੱਟ, ਨਹਿਰ ਸੁੱਟ ਦਿੰਦੇ ਕਰਕੇ, ਉਦਾਂ ਦੀ ਕੋਈ ਪਲੈਨਿੰਗ ਬਣੀ ਨਹੀਂ। ਔਰ ਇਹ ਸਰਕਾਰ ਮਤਲਬ ਫੇਲ ਹੋਈ ਹੈ ਲਗਾਤਾਰ। ਕੋਈ ਕੰਮ ਇਹ ਦੱਸ ਦਿਓ ਜਿਹੜਾ ਇਹਨਾਂ ਨੇ 5 ਸਾਲ 'ਚ, 3.5 ਸਾਲ ਹੋਏ ਨੇ, ਕੋਈ ਕੰਮ ਵੀ ਨਾ ਕੀਤਾ ਹੋਵੇ ਔਰ ਨਾ ਇਹਨਾਂ ਅੱਗੇ ਵੀ ਕਰਨਾ ਕੋਈ ਕੰਮ। ਸਿਰਫ ਇਹਨਾਂ ਨੇ ਝੂਠੇ ਵਾਅਦੇ ਕਰਨੇ, ਸਰਕਾਰ ਬਣਾਣੀ, ਫਿਰ ਮੁੜ ਕੇ ਨਾ ਆਣਾ ਨਹੀਂ 10 ਸਾਲ। ਔਰ ਇਹਨਾਂ ਨੂੰ 10 ਸੀਟਾਂ ਵੀ ਪੰਜਾਬ 'ਚ ਨਹੀਂ ਮਿਲਣੀਆਂ, ਜੋ ਅੱਜ ਹਾਲਾਤ ਨੇ।
ਅੱਜ ਸਾਰੇ ਲੋਕ ਬੈਠੇ ਨੇ ਧਰਨੇ ਤੇ ਵੀ ਕਮ ਸੇ ਕਮ ਇਹ ਠੀਕ ਢੰਗ ਨਾਲ ਕੰਮ ਹੋਏ। ਜੇ ਇਹਨਾਂ ਨੇ ਕੋਈ ਸੀਵਰੇਜ ਪਾਣਾ ਤੇ ਪਲੈਨਿੰਗ ਨਾਲ ਪਾਣ, ਕਮ ਸੇ ਕਮ ਲੋਕਾਂ ਨੂੰ ਲੱਗੇ ਵੀ ਯਾਰ ਸੀਵਰੇਜ ਪਿਆ ਤੇ ਪਾਣੀ ਵੀ ਸਾਡਾ ਜਿਹੜਾ, ਦੇਖੋ ਗਲੀਆਂ ਨੀਵੀਆਂ ਨੇ, ਇੱਥੇ ਦੇ ਨਾਲ ਪਾਈਪਾਂ ਪਾਤੀਆਂ, ਗਲੀਆਂ ਪਾਣੀ ਕਿੱਥੇ ਜਾਣਾ? ਮਤਲਬ ਕੋਈ ਪਲੈਨਿੰਗ ਇਹਨਾਂ ਦੀ। ਸਭ ਅਸੀਂ ਇਕੱਠੇ ਹੋਏ ਆ, ਇਕੱਠੇ ਹੋ ਗਏ ਸਾਰੇ ਅਸੀਂ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਇਸ ਲਈ ਕੀਤਾ ਜਾ ਰਿਹਾ ਕਿ ਸੀਵਰੇਜ ਬੋਰਡ ਆ ਜਿਹੜਾ, ਇਹਨੇ ਸਾਡੇ ਪਿੰਡ ਦੀਆਂ ਸੜਕਾਂ ਨੂੰ ਪੁੱਟਿਆ ਸੀ ਕਿ ਅਸੀਂ ਇੱਥੇ ਸੀਵਰੇਜ ਬੋਰਡ ਦੇ ਹੀ ਉਹ ਪਾਈਪਾਂ ਪਾਵਾਂਗੇ, ਫਿਰ ਉਹਨੂੰ ਪ੍ਰੋਪਰ ਸੜਕਾਂ ਨੂੰ, ਜਿਹੜੀ ਪ੍ਰੋਪਰ ਸੜਕਾਂ ਨੂੰ ਬਣਾਵਾਂਗੇ। ਲੇਕਿਨ ਹਾਲਾਤ ਇਦਾਂ ਦੇ ਹੋ ਗਏ ਦੇ ਨੇ ਕਿ ਸੀਵਰੇਜ ਬੋਰਡ ਦੀਆਂ ਪਾਈਪਾਂ ਤੇ ਪੈ ਗਈਆਂ, ਪਰ ਨਾ ਇਹਨਾਂ ਰਸਤਾ ਰਿਪੇਅਰ ਕੀਤਾ, ਨਾ ਇਹਨਾਂ ਰਸਤਾ ਠੀਕ ਕੀਤਾ। ਅੱਜ ਇਹ ਹਾਲਾਤ ਇਹ ਨੇ ਕਿ ਇਸ ਰੋਡ ਨੂੰ ਘੱਟ ਤੋਂ ਘੱਟ 50 ਪਿੰਡ ਪੈਂਦੇ ਨੇ ਔਰ ਜਿਹੜੇ ਲੋਕਾਂ ਦੀ ਇੱਥੇ ਆਵਾਜਾਈ ਹੈ, ਸਕੂਲ ਦੇ ਬੱਚੇ ਨੇ, ਬੜੇ ਜ਼ਿਆਦਾ ਸਕੂਲ ਨੇ ਇੱਥੇ ਜਿਹਨਾਂ ਦੇ ਬੱਚੇ ਇੱਥੋਂ ਜਾਂਦੇ ਨੇ, ਕੋਈ ਡਿੱਗ ਰਿਹਾ, ਕੋਈ ਲੱਗ ਰਿਹਾ। ਜਿਸਲੇ 10 ਨੰਬਰ ਪੁਲ ਲਾਗੇ ਨਾ ਵੱਡੇ ਵੱਡੇ ਖੱਡੇ ਕੱਢੇ ਹੋਏ ਨੇ, ਕਿਸੇ ਵੀ ਟਾਈਮ ਉੱਥੇ ਹਾਦਸਾ ਹੋ ਸਕਦਾ ਔਰ ਕਈ ਹਾਦਸੇ ਇੱਥੇ ਹੋ ਚੁੱਕੇ ਨੇ। ਲੇਕਿਨ ਨਾ ਤੇ ਸਰਕਾਰ ਦੇ ਕੰਨਾਂ ਤੇ ਜੂੰ ਰੇਂਗੀ ਹੈ ਤੇ ਨਾ ਹੀ ਸੀਵਰੇਜ ਬੋਰਡ ਨੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਉਹਨਾਂ ਨੂੰ ਕਿ ਸੀਵਰੇਜ ਬੋਰਡ ਨੇ ਨਹੀਂ ਇਹਨਾਂ ਨੂੰ ਐਨਓਸੀ ਮਿਲੀ ਦੀ, ਅੱਜ ਇਹ ਕਹਿੰਦੇ ਨੇ ਕਿ ਸਾਨੂੰ ਐਨਓਸੀ ਨਹੀਂ ਮਿਲੀ, ਅਸੀਂ ਕੰਮ ਤਾਂ ਬੰਦ ਕਰਤਾ। ਜੇ ਐਨਓਸੀ ਨਹੀਂ ਮਿਲੀ ਤੇ ਤੁਸੀਂ ਕੰਮ ਸਟਾਰਟ ਕਿਉਂ ਕੀਤਾ? ਠੀਕ ਹੈ ਜੀ, ਪਿੱਛੋਂ ਸੜਕ ਬਣਦੇ ਆ ਰਹੀ ਹੈ, ਕੋਈ 20 ਸਾਲ ਬਾਅਦ ਸੜਕ ਬਣ ਰਹੀ ਹੈ, ਲੇਕਿਨ ਇਹ ਟੋਟਾ ਫੇਰ ਆਏ ਨੇ। ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਸੀਵਰੇਜ ਬੋਰਡ ਨੇ ਇੱਥੋਂ ਕਲੀਅਰ ਨਹੀਂ ਕੀਤਾ। ਸੀਵਰੇਜ ਬੋਰਡ ਕਲੀਅਰ ਕਰੇਗਾ ਤੇ ਇਹ ਸਾਡਾ ਕੰਮ ਚੱਲੇਗਾ। ਇੱਕ ਚੀਜ਼ ਹੋਰ ਹੈ, ਨਗਰ ਕੌਂਸਲ ਦੀ ਵੀ ਇਹਦੇ 'ਚ ਜਵਾਬਦੇਹੀ ਹੈ। ਨਗਰ ਕੌਂਸਲ ਦੇ ਕੁਝ ਬੰਦੇ ਕਹਿ ਰਹੇ ਸੀ ਕਿ ਮੇਰਾ ਵਾਰਡ ਹੈ, ਮੈਂ ਇੱਥੋਂ ਦੇ ਮੁੱਦੇ ਚੁੱਕਣੇ ਆ, ਮੇਰਾ ਧਰਮ ਬਣਦਾ ਹੈ। ਲੋਕਾਂ ਮੈਨੂੰ ਵੋਟਾਂ ਦਿੱਤੀਆਂ ਸੀ, ਮੈਂ ਇਹਨਾਂ ਦਾ ਮਾਣ ਕਰਦਾ, ਮੈਂ ਇਹਨਾਂ ਦੇ ਜੋ ਸਮੱਸਿਆ ਹੋਣਗੀਆਂ, ਮੈਂ ਸਮੱਸਿਆ ਨੂੰ ਰੇਜ਼ ਕਰਨਾ ਹੈ, ਚੁੱਕਣਾ ਹੈ। ਉਹ ਪੂਰੇ ਦਮ ਨਾਲ ਚੁੱਕਾਂਗੇ ਅਸੀਂ। ਲੇਕਿਨ ਕੁਝ ਲੋਕ ਕਹਿ ਰਹੇ ਸੀ ਕਿ ਸ਼ਰਾਰਤੀ ਅਨਸਰ ਨੇ ਜੀ। ਦੇਖੋ, ਅੱਜ ਮੈਂ ਆਪਣੇ ਵਾਰਡ ਦੇ ਮੁੱਦੇ ਚੁੱਕ ਰਿਹਾ, ਆਪਣੇ ਵਾਰਡ ਦੀ ਸਮੱਸਿਆ, ਲੋਕਾਂ ਦੀ ਸਮੱਸਿਆ ਨੂੰ ਲੈ ਕੇ ਆ ਰਿਹਾ ਤੇ ਮੈਂ ਸ਼ਰਾਰਤੀ ਅਨਸਰ ਹੈ? ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਨਹਿਰੀ ਮਹਿਕਮੇ ਦੀ ਜਗ੍ਹਾ ਮੱਲੀ ਹੋਈ ਹੈ, ਸਭ ਜਾਣਦੇ ਆ ਕਿ ਜਿਹੜੇ ਸਫੇਦ ਪੋਸ਼ ਨੇ, ਜਿਨ੍ਹਾਂ ਨਹਿਰ ਮਹਿਕਮੇ ਦੀ ਜਗ੍ਹਾ ਮੱਲੀ ਦੀ ਹੈ, ਮੰਦਰਾਂ ਦੀ ਜਗ੍ਹਾ ਮੱਲੀ ਦੀ ਹੈ, ਕਬਰਾਂ ਦੀ ਜਗ੍ਹਾ ਮੱਲੀ ਦੀ ਹੈ, ਉਹ ਸ਼ਰੀਫ ਨੇ, ਉਹ ਸਹੀ ਨੇ? ਔਰ ਅਸੀਂ ਆ ਜਿਹੜੇ ਲੋਕਾਂ ਦੇ ਮੁੱਦੇ, ਲੋਕਾਂ ਦੀ ਸਮੱਸਿਆ ਹੀ ਚੁੱਕ ਰਹੇ ਹਾਂ, ਅਸੀਂ ਗਲਤ ਹੈ? ਮੈਂ ਸਮਾਜ ਨੂੰ ਇਹ ਕਹਿੰਦਾ ਕਿ ਤੁਹਾਨੂੰ ਪਤਾ ਸਾਰਾ, ਜੇ ਦੱਸਣ ਦੀ ਨਾ ਕਿਸੇ ਦਾ ਲੈਣ ਦੀ ਲੋੜ ਹੀ ਕੋਈ ਨਹੀਂ ਹੈਗੀ ਕਿ ਕਿਹਨੇ ਮੰਦਰ ਤੇ ਕਬਜ਼ੇ, ਮੰਦਰ ਦੀ ਜਗ੍ਹਾ ਤੇ ਕਬਜ਼ਾ ਕੀਤਾ, ਕਿਹਨੇ ਨਹਿਰ ਮਹਿਕਮੇ ਦੀ ਜਗ੍ਹਾ ਤੇ ਕਬਜ਼ਾ ਕੀਤੇ ਦਾ। ਇਹਦਾ ਵੀ ਬੜੀ ਜਲਦੀ ਖੁਲਾਸਾ ਹੋਣ ਵਾਲਾ ਹੈ। ਇਸ ਲਈ ਮੈਂ ਪੰਜਾਬ ਸਰਕਾਰ ਦਾ ਅਸੀਂ ਵਿਰੋਧ ਕੀਤਾ ਕਿ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸਾਨੂੰ ਸੜਕ ਚਾਹੀਦੀ ਆ, ਸਾਨੂੰ ਸੀਵਰੇਜ ਬੋਰਡ ਨਾਲ ਕੋਈ ਲੈਣਾ ਦੇਣਾ ਨਹੀਂ, ਨਗਰ ਕੌਂਸਲ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਾਡੇ ਲੋਕਾਂ ਦੀ ਸਮੱਸਿਆ ਦਾ ਹੱਲ ਚਾਹੀਦਾ। ਔਰ ਇਹ ਸੜਕ ਆ ਜਿਹੜੀ, ਇਹਨੂੰ ਪ੍ਰੋਪਰ ਤਰੀਕੇ ਨਾਲ ਜਿੱਦਾਂ ਪਿੱਛੋਂ ਬਣਦੇ ਆ ਰਹੀ ਹੈ, ਅੱਗੇ ਵੀ ਉਦਾਂ ਦੀ ਬਣੇ 5 ਨੰਬਰ ਤੱਕ, ਤਾਂ ਕਿ ਇਹ ਸਾਡੀ ਸਮੱਸਿਆ ਤੇ ਹੈ ਹੀ ਹੈ, ਪਿੱਛੇ 50 ਪਿੰਡਾਂ ਦੇ ਲੋਕ ਵੀ ਆਣਾ, ਜਿਹੜੇ ਬੱਚੇ ਨੇ ਉਹ ਆਂਦੇ ਜਾਂਦੇ ਨੇ, ਤੇ ਉਹਨਾਂ ਦੀ ਵੀ ਸਮੱਸਿਆ ਹੱਲ ਹੋਵੇ। ਜੈ ਹਿੰਦ, ਜੈ ਭਾਰਤ।